ਕਾਂਗਰਸ ਦੇ ਸਰਬੇ ਸਰਬਾ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ ਸਾਬਕਾਂਸ਼ੀ ਰਾਮ ਜੀ ਬਾਰੇ ਬਹੁਜਨ ਸਮਾਜ ਪਾਰਟੀ ਬਾਂਸੇਫ ਡੀਐਸ4 ਦੇ ਬਾਨੀ ਸਾਬਕਾਂਸ਼ੀ ਰਾਮ ਜੀ ਦੇ ਬਾਰੇ ਜੋ ਟਿੱਪਣੀ ਕੀਤੀ ਗਈ ਆ ਉਹ ਬਹੁਤ ਹੀ ਬਹੁਤ ਹੀ ਨਿੰਦਣਯੋਗ ਹੈ ਰਾਹੁਲ ਗਾਂਧੀ ਜੀ ਦਾ ਬਿਆਨ ਮੈਚਾਨਾ ਬਹੁਜਨ ਸਮਾਜ ਪਹਿਲਾਂ ਉਹ ਬਿਆਨ ਸੁਣੇ ਗੰਭੀਰਤਾ ਨਾਲ ਸੁਣੇ ਇਸ ਕਰਕੇ ਸੁਣੇ ਕਿ ਕਾਂਗਰਸ ਜਿਹੜੀ ਪੰਜਾਬ ਦੇ ਵਿੱਚ ਗਾਲੀ ਗਲੋਚ ਕਰਦੀ ਸੀ ਕਦੀ ਕਾਂਗਰਸ ਇਹ ਕਹਿੰਦੀ ਸੀ ਕਿ ਪਵਿੱਤਰ ਤੇ ਪੰਥਕ ਸੀਟਾਂ ਦਲਤਾਂ ਨੂੰ ਕਿਉਂ ਦੇ ਦਿੱਤੀਆਂ ਸ਼੍ਰੀ ਅਨੰਦਪੁਰ ਸਾਹਿਬ ਤੇ ਸ਼੍ਰੀ ਚਮਕੌਰ ਸਾਹਿਬ ਕਦੀ ਕਾਂਗਰਸ ਕਹਿੰਦੀ ਸੀ ਕਿ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਬਿਠਾ ਲਈਆਂ ਤਾਂ ਹਾਰ ਗਏ ਅੱਜ ਕਾਂਗਰਸ ਦੇ ਮੁਖੀਆ ਰਾਹੁਲ ਗਾਂਧੀ ਜੀ ਜੋ ਸਾਬਕਾਂਸ਼ੀ ਰਾਮ ਬਾਰੇ ਅਪਸ਼ਬਦ ਬੋਲ ਰਹੇ ਆ ਉਹਦੀ ਮਾੜੀ ਸੋਚ ਜਿਹੜੀ ਆ ਉਹ ਸਾਡੇ ਸਾਹਮਣੇ ਆਈ ਆ ਮੈਂ ਚਾਹਣਾ ਬਹੁਜਨ ਸਮਾਜ ਨਹੀਂ ਇਹ ਦੇਖੋ ਇਹ ਭਗਵਾਨ ਹੈ ਇਹ ਭਗਵਾਨ ਹੈ ਇਹ ਭਗਵਾਨ ਹੈ ਇਹ ਭਗਵਾਨ ਹੈ ਆਰ ਪੋਜੀਸ਼ਨਿੰਗ ਇਜ਼ ਭਗਵਾਨ ਕਿਵੇਂ ਬਣਾ

ਕਾਂਸ਼ੀਰਾਮ ਇਹ ਨਹੀਂ ਕਾਂਗਰਸ ਨੂੰ ਪੂਰੇ ਦੇਸ਼ ਦੇ ਵਿੱਚ ਗੋਡਿਆਂ ਤੇ ਲਿਆਂਦਾ ਸਾਬ ਕਾਂਸ਼ੀਰਾਮ ਨੇ ਤੇ ਕਾਂਗਰਸ ਅੱਜ ਕਹਿੰਦੀ ਹੈ ਕਾਂਸ਼ੀਰਾਮ ਇਹ ਨਹੀਂ ਬਹੁਜਨ ਸਮਾਜ ਪਾਰਟੀ ਬੋਲੋ ਸ਼੍ਰੀ ਰਾਹੁਲ ਗਾਂਧੀ ਜੀ ਨੇ ਜੋ ਟਿੱਪਣੀ ਕੀਤੀ ਆ ਉਹਦੀ ਸਖਤ ਸ਼ਬਦਾਂ ਚ ਜਿੰਦਾ ਕਰਦੇ ਆ ਔਰ ਬਹੁਜਨ ਸਮਾਜ ਦੇ ਲੋਕਾ ਲੋਕ ਇਹ ਜਾਣਦੇ ਪੂਰਾ ਦੇਸ਼ ਇਹ ਜਾਣਦਾ ਕਿ ਸਾਬ ਕਾਂਸ਼ੀਰਾਮ ਜੀ ਡੀਆਰਡੀਓ ਦੇ ਵਿੱਚ ਅ ਅਸਿਸਟੈਂਟ ਸਾਇੰਟਿਸਟ ਦੀ ਨੌਕਰੀ ਕਰਦੇ ਸੀ ਔਰ ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਛੁੱਟੀ ਕੱਟੀ ਸੀ ਕਾਂਗਰਸ ਨੇ ਬਾਬਾ ਸਾਹਿਬ ਅੰਬੇਡਕਰ ਦੇ ਬਰਥਡੇ ਸੈਲੀਬ੍ਰੇਸ਼ਨ ਦੀ ਛੁੱਟੀ ਕਾਂਗਰਸ ਨੇ ਕੱਟੀ ਉਹਦੇ ਰੋਸ ਵਿੱਚ ਸਾਬਕਾਂਸ਼ੀ ਰਾਮ ਨੇ ਅਸਤੀਫਾ ਦਿੱਤਾ ਔਰ ਸਾਬਕਾਂਸ਼ੀ ਰਾਮ ਨੇ ਨਾ ਘਰ ਬਣਾਇਆ ਨਾ ਘਾਟ ਬਣਾਇਆ ਨਾ ਜਾਇਦਾਦ ਨਾ ਪਰਿਵਾਰ ਔਰ ਬਹੁਜਨ ਸਵਾਜ ਨੂੰ ਦਲਿਤ ਸਮਾਜ ਨੂੰ ਲਾਂਬੰਦ ਕੀਤਾ ਔਰ ਇੰਨਾ ਲਾਂਬੰਦ ਕੀਤਾ ਕਿ ਦਲਿਤ ਸਮਾਜ ਦੀ ਜਿਹੜੀ ਇੱਕ ਤਾਕਤ ਬਣਾ ਕੇ ਖੜਾ ਕੀਤਾ ਕਾਂਸ਼ੀ ਰਾਮ ਇਹ ਨਹੀਂ ਤੁਸੀਂ ਕਹਿ ਰਹੇ ਹੋ ਕਾ ਸ਼ਿਰਕਸਾਹ ਨੇ ਦੱਸਾ ਦੇਖਣ ਵਾਲੇ ਕਿ ਤਾਂ ਨਥਿੰਗ ਨੂੰ ਸਮਥਿੰਗ ਬਣਾਇਆ ਔਰ ਅਸੀਂ ਆਲਥਿੰਗ ਬਣਨ ਦੀ ਕੋਸ਼ਿਸ਼ ਚ ਹੈ ਕਾਂਗਰਸ ਦੇ ਰਾਹੁਲ ਗਾਂਧੀ ਜੀ ਨੇ ਜੋ ਬਿਆਨ ਦਿੱਤਾ ਉਹ ਬਹੁਤ ਅਫਸੋਸਜਨਕ ਹੈ ਇਹ ਇਹ ਕਾਂਗਰਸ ਦੇ ਰਾਹੁਲ ਗਾਂਧੀ ਜੀ ਜਿਸ ਤਰੀਕੇ ਨਾਲ ਇਹ ਅੱਜ ਅੱਜ ਇਹ ਰਾਜਨੀਤੀ ਖੇਡ ਰਹੇ ਆ ਦਲਤਾਂ ਨੂੰ ਨਿੰਦਣ ਦੀ ਅੱਜ ਮਰਦਾ ਹਾਲਤ ਚ ਆ ਕੇ ਵੀ ਉਹ ਤੁਹਾਨੂੰ ਤਾਂ ਸਾਬ ਕਾਂਸ਼ੀਰਾਮ ਔਰ ਦਲਤ ਸਮਾਜ ਦੇ ਪੈਰ ਚੁੰਮਣੇ ਚਾਹੀਦੇ ਆ ਤੁਸੀਂ ਗਾਲੀ ਗੋਚ ਕਰ ਰਹੇ ਆ ਤੁਸੀਂ ਪੂਰੇ ਦਲਤ ਸਮਾਜ ਨਾਲ ਗਾਲੀ ਗੋਚ ਕਰ ਰਹੇ ਆ ਬਹੁਜਨ ਸਮਾਜ ਪਾਰਟੀ ਦੀ ਨਿੰਦਾ ਕਰਦੀ ਆ ਔਰ ਤੁਹਾਡੇ ਖਿਲਾਫ ਅਸੀਂ ਐਕਸ਼ਨ ਪ੍ਰੋਗਰਾਮ ਦੇਾਂਗੇ